ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਮੈਂ ਪ੍ਰੀਤ ਹਾਜ਼ਰ ਹੋਈ ਹਾਂ ਅੱਜ ਫਿਰ ਤੁਹਾਡੇ ਲਈ ਵਧੀਆ ਜੀ ਕਲੈਕਸ਼ਨ ਲੈ ਕੇ। ਸੂਟ ਤੁਸੀਂ ਦੇਖ ਰਹੇ ਹੈਗੇ ਹੋ ਖੀਨ ਖਾਬ ਦੇ, ਪਿਓਰ ਖੀਨ ਖਾਬ ਦੇ ਸੂਟਸ ਰਹਿਣ ਵਾਲੇ ਨੇ, ਪ੍ਰਿੰਟ ਰਹਿਣ ਵਾਲੇ ਨੇ, ਕਸ਼ਮੀਰੀ ਪ੍ਰਿੰਟ ਹੈ ਜੀ ਇਹ, ਬਹੁਤ ਸੋਹਣੇ। ਨੈਕਸਟ ਹੈਗੇ ਹੈ ਚਨੂਨ ਸ਼ਫੂਨ ਦੀ ਕਲੈਕਸ਼ਨ, ਫੈਬਰਿਕ ਚਨੂਨ ਸ਼ਫੂਨ ਦਾ, ਕਲਰਸ ਕਾਫੀ ਇਸ ਵਿੱਚ ਅਵੇਲੇਬਲ ਨੇ ਆਪਣੇ ਕੋਲ, ਤੁਸੀਂ ਦੇਖ ਸਕਦੇ ਹੋ ਲਾਈਟ ਐਂਡ ਡਾਰਕ ਬਲੈਕ ਹੈ, ਨੈਕਸਟ ਮਹਿੰਦੀ ਹੈ, ਨੈਕਸਟ ਔਰੇਂਜ ਹੈ, ਮਜੈਂਟਾ। ਤਾਂ ਇਹਦੀ ਬਾਟਮ ਤੇ ਵੀ ਵਰਕ ਆਏਗਾ, ਸ਼ਰਟ ਤੇ ਵੀ ਵਰਕ ਆਏਗਾ, ਫੁੱਲ ਹੈਵੀ ਸੀਕੁਐਂਸ ਵਰਕ ਕਰਕੇ ਤਿੱਲਾ ਵਰਕ ਕੀਤਾ ਹੋਇਆ, ਫੁੱਲ ਹੈਵੀ ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਰਹਿਣ ਵਾਲੇ ਹੈਗੇ ਆ। ਕਲਰਸ ਆਪਸ਼ਨਸ ਕਾਫੀ ਮਿਲ ਜਾਣਗੀਆਂ ਹਰ ਏਜ ਦੀ ਲੇਡੀਜ਼ ਲਈ, ਗਰਲਸ, ਮੰਮੀ, ਦਾਦੀ ਸਭ ਦੇ ਲਈ ਹੈਗੇ ਆ ਕਲਰ, ਜਿਨ੍ਹਾਂ ਨੇ ਆਪਣੇ ਫੰਕਸ਼ਨ ਤੇ ਵੀਅਰ ਕਰਨੇ ਹੈਗੇ ਆ। ਤਾਂ ਬੜੇ ਹੀ ਪਿਆਰੇ ਸੋਬਰ ਸਿੰਪਲ ਜੀ ਕਲੈਕਸ਼ਨ ਹੈ, party wear, ਬਹੁਤ ਹੀ ਪਿਆਰੀ। ਨਾਲ ਤੁਸੀਂ ਦੁਪੱਟੇ ਅੱਛੇ ਰੈਡੀ ਕਰਵਾ ਕੇ party wear ਸੂਟ ਬਣਵਾ ਸਕਦੇ ਹੈਗੇ ਹੋ। ਕਲਰ ਮਸਟਰਡ ਬਹੁਤ ਜ਼ਿਆਦਾ ਸੋਹਣਾ ਹੈ, ਹਰ ਏਜ ਦੀ ਲੇਡੀ ਨੂੰ ਅੱਛਾ ਲੱਗਦਾ ਇਹ ਸ਼ੇਡ। ਨੈਕਸਟ ਹੈਗਾ ਡੈਨਿਮ ਫੈਬਰਿਕ, ਮਤਲਬ ਬਹੁਤ ਸੋਹਣਾ ਚਿਕਨਕਾਰੀ ਦੇ ਵਿੱਚ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ। ਕਾਫੀ ਡਿਜ਼ਾਈਨ ਤੁਹਾਨੂੰ ਇਸ ਵਿੱਚ ਮਿਲ ਜਾਣਗੇ। ਕਲਰ ਇਸ ਵਿੱਚ I think single ਰਹਿਣ ਵਾਲਾ ਹੈ, ਨੇਵੀ ਦੇ ਟੋਨ ਥੋੜ੍ਹੇ ਲਾਈਟ ਡਾਰਕ ਹੋ ਸਕਦੀ ਹੈਗੀ ਆ। ਡਿਜ਼ਾਈਨਿੰਗ ਡਿਫਰੈਂਟ ਡਿਫਰੈਂਟ ਆ। ਇਸ ਫੈਬਰਿਕ ਨੂੰ ਵੀ ਤੁਸੀਂ ਕਿਸੇ ਤਰੀਕੇ ਨਾਲ ਕਸਟਮਾਈਜ਼ ਕਰ ਸਕਦੇ ਹੈਗੇ ਹੋ। ਇਸ ਦਾ ਤੁਸੀਂ ਪਲਾਜ਼ੋ ਸੂਟ, ਲੌਂਗ ਫਰੋਕ ਕੁਛ ਵੀ ਬਣਾ ਸਕਦੇ ਹੈਗੇ ਹੋ, ਕੁੜਤੀ ਬਣਾ ਸਕਦੇ ਹੋ ਜੀਨਸ ਨਾਲ ਵੀਅਰ ਕਰਨ ਲਈ। ਸਭ ਦਾ ਵਰਕ ਡਿਫਰੈਂਟ ਹੈ, ਡਿਜ਼ਾਈਨ ਕਾਫੀ ਹੈ ਇਸ ਵਿੱਚ। ਕਲਰ ਸਿੰਗਲ ਰਹਿਣ ਵਾਲਾ ਹੈ, ਡੈਨਿਮ ਕਲਰ ਇਸ ਨੂੰ ਕਹਿ ਦਿੰਦੇ ਆ ਨਾ, ਜਿਵੇਂ ਜੀਨਸ ਵਾਲਾ ਸ਼ੇਡ ਹੁੰਦਾ, ਉਹ ਚੀਜ਼ ਹੈ ਇਹ। ਤੇ ਇਹਨਾਂ ਦੀ ਤੁਸੀਂ ਕੁੜਤੀਜ਼ ਵੀ ਬਣਾ ਸਕਦੇ ਹੋ, ਲੌਂਗ ਮਿਡੀ ਵੀ ਬਣਾ ਸਕਦੇ ਹੈਗੇ ਹੋ। ਤਾਂ ਬਹੁਤ ਅੱਛਾ ਮਤਲਬ ਇਹ ਬਣ ਕੇ ਰੈਡੀ ਹੁੰਦੀ ਹੈ ਡਰੈਸ। ਨੈਕਸਟ ਆਪਣੇ ਕੋਲ ਬਹੁਤ ਹੀ ਤਰ੍ਹਾਂ ਦੇ ਅਲੱਗ-ਅਲੱਗ ਫੈਬਰਿਕ ਹੈ ਸਾਰੇ, ਜਿਸ ਨੂੰ ਤੁਸੀਂ ਕਿਸੇ ਵੀ party wear ਕਲੈਕਸ਼ਨ ਦੇ ਲਈ ਯੂਜ਼ ਕਰ ਸਕਦੇ ਹੋ। ਇਸ ਫੈਬਰਿਕ ਨੂੰ ਤੁਸੀਂ ਕੁਛ ਵੀ ਬਣਾ ਸਕਦੇ ਹੋ, ਸੂਟ ਬਣਾ ਸਕਦੇ ਹੋ, ਸਾੜੀ ਲਈ ਯੂਜ਼ ਕਰ ਸਕਦੇ ਹੋ, ਲੌਂਗ ਫਰੋਕ ਬਣਾ ਸਕਦੇ ਹੋ, ਗਾਊਨ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਬੰਨੀ ਪ੍ਰਿੰਟ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ, ਬਹੁਤ ਸੋਹਣਾ ਟਾਈ ਐਂਡ ਡਾਈ ਦਾ ਡਬਲ ਸ਼ੇਡ ਹੈਗਾ ਬੰਨੀ ਪ੍ਰਿੰਟ ਦਾ, ਤੇ ਉੱਪਰ ਵਰਕ ਵੀ ਕੀਤਾ ਹੋਇਆ। ਤੁਸੀਂ ਇਸ ਦੀ ਫਰੋਕ ਬਣਾ ਸਕਦੇ ਹੋ, ਸਾੜੀ ਬਣਾ ਸਕਦੇ ਹੋ, ਸੂਟ ਬਣਾ ਸਕਦੇ ਹੋ, ਓਨਲੀ ਕੁੜਤੀ ਬਣਾ ਸਕਦੇ ਹੋ। ਤੁਸੀਂ ਕਿਸੇ ਵੀ ਤਰੀਕੇ ਨਾਲ ਇਸ ਨੂੰ ਯੂਜ਼ ਕਰ ਸਕਦੇ ਹੋ, ਦੁਪੱਟਾ ਬਣਾ ਸਕਦੇ ਹੈਗੇ ਹੋ। ਬਹੁਤ ਹੀ ਪਿਆਰੇ ਕਲਰ ਹੈ ਇਸ ਵਿੱਚ, ਫੁੱਲ party wear ਸ਼ੇਡਸ ਆ, ਜੋ ਕਿ ਵੈਡਿੰਗ ਸੀਜ਼ਨ ਦੇ ਲਈ ਅੱਛੇ ਲੱਗਦੇ ਨੇ। ਇਹ ਸ਼ੇਡ ਬਹੁਤ ਸੋਹਣਾ, ਪਰਸਨਲੀ ਮੈਨੂੰ ਬਹੁਤ ਪਸੰਦ ਹੈ, ਫਰੋਜ਼ੀ ਤੇ ਗ੍ਰੀਨ ਦਾ ਕੰਬੀਨੇਸ਼ਨ। ਇਹ 3D ਚ ਵਿੱਚ ਬਣਿਆ ਹੋਇਆ, ਦੇਖੋ 3D ਦੇ ਵਿੱਚ ਬਣਿਆ ਹੋਇਆ, ਡਬਲ ਡਾਈ ਨਹੀਂ, 3D ਹੈ।
ਨੈਕਸਟ ਹੈ ਥੋੜ੍ਹੇ ਜਿਹੇ ਠੀਕ ਪ੍ਰਾਈਸਿਸ ਦੇ ਸੂਟ ਹੈ ਇਹ ਵੀ, ਜੋ ਕਿ ਹਰ ਕੋਈ ਲੈ ਸਕਦਾ ਹੈਗਾ। ਕਰੇਪ ਦੇ ਸੂਟ, ਉੱਪਰ ਵਰਕ ਕੀਤਾ, ਫੁੱਲ ਫਰੰਟ ਤੁਸੀਂ ਦੇਖ ਸਕਦੇ ਹੋ। ਆਲ ਓਵਰ ਸੂਟ ਰਹਿਣ ਵਾਲਾ ਹੈ, ਨਾਲ ਸੈਮੀ ਚਨੂਨ ਦਾ ਦੁਪੱਟਾ ਹੈਗਾ, ਦੁਪੱਟੇ ਤੇ ਵੀ ਵਰਕ ਹੈਗਾ, ਦੁਪੱਟੇ ਨੂੰ ਲੇਸ ਲੱਗੀ ਹੋਈ ਹੈ ਫੋਰ ਸਾਈਡ। ਕਲਰਸ ਆਪਸ਼ਨਸ ਕਾਫੀ ਮਿਲ ਜਾਣਗੀਆਂ। ਇਹ ਫੈਬਰਿਕ ਕਰੇਪ ਦਾ ਰਹਿਣ ਵਾਲਾ ਹੈਗਾ, ਸੈਮੀ ਚਨੂਨ ਦਾ ਦੁਪੱਟਾ ਰਹਿਣ ਵਾਲਾ ਹੈਗਾ। ਵਰਕ ਤੁਸੀਂ ਦੇਖ ਸਕਦੇ ਹੋ, ਫਰੰਟ ਫੁੱਲ ਹੈਵੀ ਹੈ। ਐਵਰੇਜ ਦੀ ਰੇਂਜ ਦਾ ਪ੍ਰਾਈਸ ਹੈ ਇਸ I think 1100 the range ਤੱਕ ਦੇ ਸੂਟ ਹੈ ਇਹ ਵਾਲੇ, ਇਹ ਕੋਈ ਵੀ ਲੈ ਸਕਦਾ ਹੈਗਾ। ਤਾਂ ਇਸ ਵਿੱਚ ਕਲਰ ਆਪਸ਼ਨਸ ਕਾਫੀ ਤੁਹਾਨੂੰ ਮਿਲ ਜਾਣਗੀਆਂ। ਨੈਕਸਟ ਥੋੜ੍ਹਾ ਪਸ਼ਮੀਨੇ ਦੀ ਕਲੈਕਸ਼ਨ ਲੈ ਕੇ ਆਉਂਦੇ ਹਾਂ। ਬਹੁਤ ਹੀ ਸੋਹਣਾ ਪ੍ਰੀਮੀਅਮ ਕੁਆਲਿਟੀ ਦਾ ਪਸ਼ਮੀਨਾ ਰਹਿਣ ਵਾਲਾ, ਪ੍ਰਾਈਸ 1100 ਹੈ ਸੂਟ ਦਾ। ਬਹੁਤ ਸੋਹਣੇ ਕਲਰਸ ਆ ਇਸ ਵਿੱਚ, ਫਰੰਟ ਤੇ ਵਰਕ ਕੀਤਾ ਹੋਇਆ ਹੈ, ਸਲੀਵਸ ਤੇ ਵੀ ਵਰਕ ਆਏਗਾ। ਤਾਂ ਬਹੁਤ ਸੋਹਣੇ ਸ਼ੇਡਸ ਹੈ ਇਸ ਵਿੱਚ, ਜੋ ਕਿ ਡੇਲੀ ਆਪਣੇ ਕੋਲ ਨਵੇਂ ਆਉਂਦੇ ਰਹਿੰਦੇ ਨੇ। ਇਹ ਵੀ ਪਸ਼ਮੀਨਾ ਦੀ ਕਲੈਕਸ਼ਨ ਆ, ਸ਼ਾਲ ਵਾਲੇ ਸੂਟ ਹੈ ਜੀ। ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੀ ਪਸ਼ਮੀਨਾ ਯੂਜ਼ ਕੀਤੀ ਹੋਈ ਹੈ ਆਪਾਂ। ਬਹੁਤ ਅੱਛੇ ਪ੍ਰਿੰਟ ਨੇ। ਬਾਟਮ ਪਲੇਨ ਰਹਿਣ ਵਾਲੀ ਹੈ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਰਹੇਗਾ। ਕਲਰਸ ਆਪਸ਼ਨਸ ਕਾਫੀ ਮਿਲ ਜਾਣਗੀਆਂ ਤੁਹਾਨੂੰ ਇਸ ਵਿੱਚ, ਲਾਈਟ ਡਾਰਕ ਸ਼ੇਡਸ ਜੋ ਕਿ ਸਰਦੀ ਦੇ ਵਿੱਚ ਸੋਹਣੇ ਲੱਗਦੇ ਨੇ। ਮਸਟਰਡ ਦੇਖੋ ਕਿੰਨਾ ਪਿਆਰਾ, ਗ੍ਰੇ ਮਸਟਰਡ ਦਾ ਕੰਬੀਨੇਸ਼ਨ, ਫਰੋਜ਼ੀ ਗ੍ਰੇ ਦਾ ਕੰਬੀਨੇਸ਼ਨ, ਤਾਂ ਕਾਫੀ ਅੱਛੇ ਸ਼ੇਡਸ ਆ। ਜਿਨ੍ਹਾਂ ਨੂੰ ਜੋ ਵੀ ਸੂਟ ਪਸੰਦ ਆਉਂਦਾ ਸੀ, ਸਕਰੀਨਸ਼ਾਟ ਲੈ ਲਿਆ ਕਰੋ। ਜਿਹੜਾ ਨੰਬਰ ਸਕਰੀਨ ਤੇ ਦਿੰਦੇ ਆਪਾਂ WhatsApp ਵਾਲਾ, ਉਸ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਦਿਆ ਕਰੋ। ਇਹ ਵੀ party wear ਕਲੈਕਸ਼ਨ ਹੈਗੀ ਹੈ, ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਰਹਿਣ ਵਾਲਾ ਹੈ। ਐਵੇਂ ਮਤਲਬ ਹਰ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਆਪਣੇ ਕੋਲੋਂ ਮਿਲ ਜੇਗੀ। ਆ ਵੈਲਵਟ ਦੇ ਸੂਟ ਹੈ ਫੁੱਲ ਹੈਵੀ, ਦੇਖੋ ਸ਼ਾਲ ਤੇ ਵੀ ਵਰਕ ਹੈ, ਬਾਟਮ ਤੇ ਵੀ ਵਰਕ ਹੈ, ਸੂਟਸ ਤੇ ਵਰਕ ਹੈ, ਸ਼ਰਟ ਦੇ ਉੱਤੇ ਵੀ, ਘੇਰੇ ਤੇ ਵੀ। ਇਸ ਵਿੱਚ ਵੀ ਤੁਹਾਨੂੰ ਕਾਫੀ ਵੈਰਾਈਟੀ ਮਿਲ ਜੇਗੀ। ਮੈਂ ਤੁਹਾਨੂੰ ਇੱਕ ਇੱਕ ਸੈਂਪਲ ਦਿਖਾਇਆ ਹੈਗਾ ਵੀ ਐਵੇਂ ਦੀ ਤੁਸੀਂ ਅਗਰ ਸੂਟ ਲੈਣਾ ਚਾਹੁੰਦੇ ਹੋ ਤਾਂ ਮੇਰੇ WhatsApp 'ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਅਤੇ WhatsApp 'ਤੇ ਜੋ ਆਪਣਾ WhatsApp group ਬਣਿਆ, ਜਿੱਥੇ ਡੇਲੀ ਅਪਡੇਟ ਕਰਦੇ ਹੈਗੇ ਆ, ਜਾਂ ਸਟੇਟਸ ਲਗਾਉਂਦੇ ਹਾਂ ਜਾਂ ਇੰਸਟਾਗ੍ਰਾਮ 'ਤੇ ਪਾਉਂਦੇ ਹਾਂ, ਤਾਂ ਤੁਸੀਂ ਮੈਨੂੰ WhatsApp 'ਤੇ ਜੁਆਇਨ ਕਰ ਸਕਦੇ ਹੈਗੇ ਹੋ ਜੀ। ਕਿਸੇ ਵੀ ਤਰ੍ਹਾਂ ਦੀ ਕਲੈਕਸ਼ਨ ਦੇਖਣ ਲਈ ਨਿਊ ਅਪਡੇਟਸ ਆਪਣੇ ਸਟੇਟਸ 'ਤੇ ਦੇਖ ਸਕਦੇ ਹੋ, ਅਗਰ ਤੁਸੀਂ ਗਰੁੱਪ ਜੁਆਇਨ ਕਰਨਾ ਨਹੀਂ ਚਾਹੁੰਦੇ। ਨੈਕਸਟ ਹੈਗਾ ਦੇਖੋ ਫੁਲਕਾਰੀ ਵਾਲਾ, ਖੱਦਰ ਫੁਲਕਾਰੀ 'ਤੇ ਇਹ ਹੈਂਡ ਮਤਲਬ ਵਰਕ ਕੀਤਾ ਹੋਇਆ ਹੈਗਾ, ਹੱਥ ਦੇ ਕੱਢਿਆ ਹੋਇਆ ਕੰਮ ਕੀਤਾ ਹੋਇਆ ਹੈਗਾ, ਬਹੁਤ ਸੋਹਣਾ। ਇਹ ਪਹਿਲਾਂ ਕਾਫੀ ਸੇਲ ਹੋਏ ਸੀ, ਹੁਣ ਦੁਬਾਰਾ ਰੀਸਟੋਕ ਹੋ ਕੇ ਆਇਆ। ਫੈਬਰਿਕ ਖੱਦਰ ਦਾ, ਉੱਪਰ ਵਰਕ ਕੀਤਾ ਹੋਇਆ ਫੁੱਲ ਹੈਵੀ। ਇਹ ਵੀ ਚਨੂਨ ਦਾ ਦੁਪੱਟਾ ਜਾਂ ਕਹਿ ਲਓ ਜਾਂ ਸੂਟ ਕਹਿ ਲਓ, ਉੱਪਰ ਬਹੁਤ ਹੈਵੀ ਵਰਕ ਕੀਤਾ ਹੋਇਆ। ਇਸ ਨੂੰ ਵੀ ਤੁਸੀਂ ਕਿਸੇ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਨੈਕਸਟ ਚੈੱਕ ਦੇ ਵਿੱਚ ਪਸ਼ਮੀਨਾ ਆਇਆ ਹੋਇਆ ਜੀ। ਇਸ ਵਿੱਚ ਕਾਫੀ ਕਲਰਸ ਮਿਲ ਜਾਣਗੇ ਤੁਹਾਨੂੰ। ਇਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲ ਰਿਹਾ ਅੱਜਕੱਲ੍ਹ ਚੈੱਕ ਪਸ਼ਮੀਨਾ। ਤਾਂ ਤੁਸੀਂ ਇਸ ਫੈਬਰਿਕ ਦਾ ਕੋਟ ਸੈੱਟ ਵੀ ਬਣਾ ਸਕਦੇ ਹੋ। ਕਾਫੀ ਟ੍ਰੈਂਡ 'ਚ ਰਹਿਣ ਵਾਲਾ ਇਹ ਫੈਬਰਿਕ ਹੈ ਚੈੱਕ। ਮਤਲਬ ਇਹ ਐਵਰਗਰੀਨ ਹੁੰਦਾ ਕਨਸੈਪਟ, ਕਿਉਂਕਿ ਇਸ ਦਾ ਚੈੱਕ ਦਾ ਟ੍ਰੈਂਡ ਜਾਂਦਾ ਨਹੀਂ ਹੈ ਕਦੀ ਵੀ। ਤੁਸੀਂ ਇਸ ਦਾ ਕੋਟ ਸੈੱਟ ਬਣਾ ਸਕਦੇ ਹੋ ਜਾਂ ਕੋਈ ਵੂਲਨ ਡਰੈਸ ਬਣਾ ਸਕਦੇ ਹੈਗੇ ਹੋ ਜਾਂ ਸਿੰਪਲ ਸੂਟ ਵੀ ਸਟਿਚ ਕਰ ਸਕਦੇ ਹੈਗੇ ਹੋ। ਤਾਂ ਕਾਫੀ ਕਲਰਸ ਹੈ ਇਸ ਵਿੱਚ, ਤੁਸੀਂ ਦੇਖ ਸਕਦੇ ਹੋ। ਚੈੱਕ ਕਾਫੀ ਅੱਛੇ ਨੇ ਆਪਣੇ ਕੋਲ।
ਨੈਕਸਟ ਹੈਗਾ ਜੀ, ਇਹ ਵੀ party wear ਕਲੈਕਸ਼ਨ ਹੈ। ਇਹ ਵੀ full heavy foil work, hand work, ਸਾਰਾ ਮਿਕਸ ਮੈਚ ਇਹਦੇ 'ਚ ਹੈ। ਇਸ ਫੈਬਰਿਕ ਨੂੰ ਵੀ ਤੁਸੀਂ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੈਗੇ ਹੋ, ਡਰੈਸ ਬਣਵਾ ਸਕਦੇ ਹੋ, ਲਹਿੰਗਾ ਚੋਲੀ ਬਣਾ ਸਕਦੇ ਹੋ, ਕੁਝ ਵੀ ਤੁਸੀਂ ਇਸ ਦਾ ਬਣਵਾ ਸਕਦੇ ਹੈਗੇ ਹੋ। ਇਹ ਵੀ ਇੱਕ ਫੈਬਰਿਕ ਹੈ ਜੀ, ਸਾਰੇ ਵੈਲਵਟ ਦਾ ਫੈਬਰਿਕ ਹੈ। ਇਸ ਵਿੱਚ ਕਲਰ ਆਪਸ਼ਨਸ ਕਾਫੀ ਮਿਲ ਜਾਣਗੇ ਤੁਹਾਨੂੰ। ਡਿਫਰੈਂਟ ਜੀ ਕਲੈਕਸ਼ਨ ਹੈ, ਡਰੈਸਿਸ ਬਣਾਉਣ ਲਈ ਯੂਜ਼ ਕੀਤਾ ਜਾ ਸਕਦਾ ਹੈ ਫੈਬਰਿਕ। ਬਾਕੀ ਆਪੋ ਆਪਣਾ ਮਾਈਂਡ ਹੁੰਦਾ ਜੀ, ਡਿਜ਼ਾਈਨਰ ਤੁਸੀਂ ਖੁਦ ਬਣ ਸਕਦੇ ਹੋ, ਆਪਣੇ ਡਿਜ਼ਾਈਨਰ ਖੁਦ ਬਣ ਸਕਦੇ ਹੋ। ਇਹ ਬੰਦਨੀ ਪ੍ਰਿੰਟ ਦੇ ਹੈਗੇ ਆ ਜੀ ਸੂਟ, ਜੋਰਜਟ ਦੇ ਵਿੱਚ ਵੀ ਹੈਗੇ, ਕਰੇਪ ਦੇ ਵਿੱਚ ਵੀ ਹੈਗੇ ਆ ਇਹ ਵਾਲੇ। ਤਾਂ ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ। ਬਾਕੀ ਤੁਸੀਂ ਸੂਟ ਕਸਟਮਾਈਜੇਸ਼ਨ ਵੀ ਆਪਣੇ ਕੋਲੋਂ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ, ਕਿਸੇ ਤਰ੍ਹਾਂ ਦਾ ਵਰਕ ਕਰਵਾਉਣਾ ਹੋਏ ਕਰਵਾ ਸਕਦੇ ਹੋ ਕਿਸੇ ਵੀ ਫੈਬਰਿਕ ਦੇ ਉੱਪਰ। ਆਪਾਂ ਔਨ ਆਰਡਰ ਤੁਹਾਡਾ ਸੂਟ ਰੈਡੀ ਕਰਕੇ ਦੇ ਸਕਦੇ ਹੈਗੇ ਆ। ਆਲ ਓਵਰ ਇੰਡੀਆ ਵੀ ਸ਼ਿਪਿੰਗ ਅਵੇਲੇਬਲ ਹੈ, ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ। ਮੇਰੇ ਬਾਹਰ ਦੇ ਕਸਟਮਰਸ ਦੇ ਲਈ ਸਟਿਚਿੰਗ ਵੀ ਅਵੇਲੇਬਲ ਆ।